ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਿਨ ਅੱਜ ਬੁੱਧਵਾਰ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਸਮਾਂ ਹੋ ਚੁੱਕਿਆ ਜੀ ਇਸ ਵੇਲੇ ਪੌਣੇ ਇੱਕ ਦਾ। ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਦਿਖਾਉਣੇ ਤੁਹਾਨੂੰ ਅੱਜ ਦੀ ਸਾਰੀ ਦਿਨਚਰਿਆ। ਤੇ ਇੱਧਰ ਆਪਣੇ ਮਾਮਾ ਸ਼੍ਰੀ ਬੈਠੇ ਨੇ। ਸਤਿ ਸ੍ਰੀ ਅਕਾਲ ਮਾਮਾ ਸ਼੍ਰੀ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਸ।
ਕਿਵੇਂ ਆ ਕੰਮ ਕਾਰ ਅੱਜ?
ਕੰਮ ਕਾਰ ਬਹੁਤ ਆ, ਬਿੱਲ ਲਿਖੇ ਨੇ ਆਪਾਂ ਨੂੰ।
ਤੇ ਬਾਈ ਕੰਮ ਕਾਰ ਅੱਜ ਦੇਖ ਸਕਦੇ ਹੋ ਬਿੱਲਾਂ ਤੇ ਬਿੱਲ ਚੜੇ ਪਏ ਨੇ ਤੇ ਅੱਜ ਤੋਂ ਹੀ ਕੰਮ ਜ਼ਿਆਦੇ ਹੋ ਗਿਆ। ਤੇ ਇੱਧਰ ਵੀ ਰੱਖੀ ਬੈਠੇ ਮਾਮਾ ਅੱਜ।
ਡਰਾਈਵਰ ਅੱਜ ਆਪਾਂ ਨੂੰ ਦਸ ਰੂੜੀਆਂ ਵੀ ਘੱਟ ਗਈਆਂ ਤੇ ਬਹੁਤ ਕੰਮ ਪਿਆ ਅੱਜ। ਕੰਮ ਬਹੁਤ ਜ਼ਿਆਦਾ ਹੋਣਾ ਲਗਭਗ ਅੱਜ ਐਂ ਰਾਤ ਨੂੰ ਇੱਕ ਵਜੇ ਦੋ ਵਜੇ।
ਤੇ ਐਤਵਾਰ ਨੂੰ ਆਪਣਾ ਲਾਸਟ ਟਾਈਮ ਲਾਣ,
ਐਤਵਾਰ ਨੂੰ ਲਾਸਟ ਆ, ਐਤਵਾਰ ਨੂੰ ਕਰਾਂਗੇ ਪਾਰਟੀ ਆਪਾਂ, ਪਾਵਾਂਗੇ ਪੜਾਕੇ।
ਹਾਂ, ਤੇ ਦਿਖਾਵਾਂਗੇ ਤੁਹਾਨੂੰ ਇੱਧਰਲਾ ਸਾਰਾ ਪਾਰਟੀ ਵਾਲਾ ਮਾਹੌਲ। ਤੇ ਬਾਕੀ ਠੀਕ ਹੈ ਗੱਲਬਾਤ, ਤੇ ਛੁੱਟੀ ਤਾਂ ਸ਼ਾਇਦ ਹੀ ਹੋਵੇ।
ਹਾਂ, ਛੁੱਟੀ ਸ਼ਾਇਦ ਹੀ ਹੋਵੇ, ਹੁਣ ਤਾਂ ਆਪਣੀ ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਕਹਿੰਦੇ ਛੁੱਟੀ, ਆਪਾਂ ਆਪਣੀ ਛੁੱਟੀ ਕੋਈ ਨਹੀਂ ਹੋਣੀ।
ਹਾਂ, ਪਰ ਕਸਟਮਰ ਜਿਹੜੇ ਆਪੇ ਆਉਂਦੇ ਨੇ ਉਹ ਆਉਣਗੇ ਲਗਾਤਾਰ, ਉਹਨਾਂ ਨੇ ਆਉਣੀ ਆਉਣਾ।
ਉਹਨਾਂ ਨੇ ਕੰਮ
ਤੇ ਬਾਕੀ ਗੱਲ ਮੌਸਮ ਦੀ ਕਰੀਏ ਤਾਂ ਭਾਈ ਸੋਹਣਾ ਸਾਫ਼ ਜਮਾ, ਚੰਗੀ ਗੱਲ ਆ। ਤੇ ਆ ਭਾਈ ਆਪਣਾ ਕਸਟਮਰ ਆ ਗਿਆ ਲਾਸਣ ਵਾਲਿਆਂ ਦਾ। ਓਕੇ ਆੜਾ ਬਾਈ
Baik ah. Oh, telefon baru ah.
ਯਾਲਾ ਆੜਾ ਬਾਈ। ਹਾਂ ਬਾਈ ਓਕੇ ਦਾ
Baik ah.
ਯੈਸ ਬੋਲ।
ਕੰਮ ਵਾਲੀ ਗੱਲਬਾਤ ਭਾਈ ਓਕੇ ਆ। ਫੋਗਲੀ ਵਾਲੇ ਮੁੰਡੇ ਅੱਜ, ਫੋਗਲੀ ਵਾਲੇ ਮੁੰਡੇ ਅੱਜ ਭਾਈ ਤਾਹਾਂ ਚੜ੍ਹਤੇ।
ਕੰਮ ਵਾਲੀ ਗੱਲ ਵੀ ਆਪ ਹੋ ਜਾਣੇ ਅੱਜ, ਆਪ ਕਮਾਨ ਸਾਹਮਣੇ ਪੈਣੀ ਆ, ਫੇਰ ਯਾਰ ਕੰਮ ਚੱਲੂਗਾ, ਨਿਬੜੂਗਾ ਕੰਮ ਬਹੁਤ ਜ਼ਿਆਦਾ,
ਠੀਕ ਹੈ ਗੱਲ। ਤੇ ਕੰਮ ਭਾਈ ਅੱਜ ਤੋਂ ਹੀ ਤੇਜ਼ੀ ਫੜ ਗਿਆ।
ਗੱਡੀਆਂ ਪੂਰੀਆਂ ਨਹੀਂ ਰਹਿਣੀਆਂ, ਲਾਉਣੇ ਆ ਭਰਾ।
ਹਾਂ, ਤੇ ਇਹੀ ਜੀ ਗੱਲਬਾਤ ਹੈ। ਬਾਕੀ ਹੋਰ ਕੋਈ ਵਿਚਾਰ?
ਬਾਕੀ ਹੋਰ ਤਾਂ ਵਿਚਾਰ ਕੋਈ ਨਹੀਂ, ਆਰਡਰ ਪੂਰੇ ਹੋਇਆ ਅੱਜ ਬਹੁਤ ਆ ਜਾ।
ਠੀਕ ਹੈ ਗੱਲਬਾਤ ਭਾਈ। ਤੇ ਅੱਜ ਦੋ ਕੰਟੇਨਰ ਆਪਣੇ ਕੋਲੇ ਇਕੱਠੇ ਆ ਗਏ ਤੇ ਮੁੰਡੇ ਲੱਗੇ ਪਏ ਨੇ। ਇੱਧਰ ਬਰਕੋਲੀ ਆ ਤੇ ਉਹ ਭਾਈ ਮਿਕਸ ਜਿਹਾ ਆਇਆਗਾ, ਉਹ 'ਚ ਮਸ਼ਰੂਮ ਮਸ਼ਰੂਮ ਹੁੰਦੇ ਨੇ ਤੇ ਪਿੱਛੇ ਉਹਦੇ ਬੇਬੀ ਗੈਲਨ ਹੁੰਦੇ ਆ, ਉਹ ਉਹਦੇ ਵਾਲੇ ਪਾਲਕ ਜੀ, ਛੋਟੀ ਪਾਲਕ, ਵੱਡੀ ਪਾਲਕ, ਕਈ ਭਾਂਤੀ ਦੀ ਹੁੰਦੀ ਆ। ਤੇ ਉਹ ਇਕੱਠੇ ਆ ਗਏ ਅੱਜ। ਤੇ ਇੱਧਰ ਆਪਣਾ ਮਿੱਤਰ ਭਾਈ ਰਾਹੁਲ। ਹਾਂਜੀ ਰਾਹੁਲ, ਵਧੀਆ ਵਧੀਆ, ਚੜ੍ਹਦੀ, ਵਧੀਆ ਵਧੀਆ ਵਧੀਆ।
ਭਾਜੀ ਹੋਰ ਕਿੱਦਾਂ ਭਾਜੀ? ਹੋਰ ਭਾਜੀ ਕੰਮਕਾਰ ਸਹੀ ਚੱਲੀ ਜਾਂਦਾ ਭਾਜੀ? ਭਾਜੀ ਵੀਡੀਓ ਵਾਡੀਓ ਸਾਡੀ ਵੀ ਬਣਾ ਦਿਆ ਕਰੋ ਮਾੜੇ ਮੋਟੇ, ਹਾਰਡ ਵਰਕ ਅਸੀਂ ਵੀ ਕਰਦੇ ਹਾਂ। ਕੀ ਗੱਲ ਹੋ ਗਈ ਭਾਜੀ?
ਠੀਕ ਹੈ ਗੱਲ ਬਾਈ, ਅੱਜ ਆਏਗਾ ਤੂੰ ਵੀਡੀਓ ਚ ਆ ਗਿਆ ਅੱਜ।
ਹੋਰ ਕੰਟੇਨਰ ਕੰਟੇਨਰ ਲਾਉਂਦੇ ਹੋਏ ਸਾਡੀ ਵੀ ਵੀਡੀਓ ਬਣਾਇਆ ਕਰੋ ਮਾੜਾ ਮੋਟਾ ਆਪਣਾ।
ਲਾਜ਼ਮੀ ਲਾਜ਼ਮੀ ਲਾਜ਼ਮੀ।
ਹੋਰ ਕੀ ਆ ਆਪਣਾ ਹਾਲੀਆ ਹੁਲੀਆ। ਹੁਣ ਮੈਂ ਗੰਡੇ ਲਾ ਕੇ ਕੰਟੇਨਰ ਲਾਇਆ ਹੋਇਆ ਸਵੇਰ ਦਾ। ਚਲੋ ਭਾਜੀ, ਹੁਣ ਕੰਮ ਬਹੁਤ ਆ, ਮੈਂ ਮਿਲਦਾ। ਠੀਕ ਆ ਭਾਜੀ।
ਚੰਗਾ ਜੀ ਚੰਗਾ।
ਅੱਜ ਹੋ ਗਿਆ ਕਹਿੰਦੇ ਮੁਕਾਬਲਾ ਮੁੰਡਿਆਂ ਦੇ ਵਿੱਚ। ਇਧਰਲੇ ਪਾਸੇ ਇਧਰਲੇ ਪਾਸੇ ਮੋਗੇ ਦੇ ਮੁੰਡੇ ਆ ਤੇ ਇਧਰਲੇ ਪਾਸੇ ਕਹਿੰਦੇ ਮੇਰੇ ਅੰਮ੍ਰਿਤਸਰ ਦੇ ਮੁੰਡੇ ਆ। ਮੁਕਾਬਲਾ ਸਖਤ ਹੈ ਕਹਿੰਦੇ। ਆਹ ਅੱਧਾ ਘੰਟਾ ਕੰਟੇਨਰ ਬਾਅਦ ਚ ਖੋਲਿਆ, ਆਹ ਅੱਧਾ ਘੰਟਾ ਪਹਿਲਾਂ ਖੋਲਿਆ। ਤੇ ਦੇਖੋ ਕਿਹੜੇ ਪਹਿਲਾਂ ਤਾਰਨਗੇ। ਦੋਹੇ ਪਾਸੇ ਮੁੰਡੇ ਮੁੜਕੋ ਮੁੜਕੀ ਹੋ ਰਹੇ ਨੇ, ਪੂਰਾ ਪਹਿਲਾਂ ਗਾਹ। ਤੇ ਆਪਾਂ ਚਲਾ ਰਹੇ ਅੱਜ ਫੋਗਲੀ, ਫੋਗਲੀ ਵਾਲੇ ਬੰਦੇ ਉਤਾਰੇ ਤਾਂ ਕੰਮ ਬਹੁਤ ਜ਼ਿਆਦਾ, ਤਾਂ ਕਰਕੇ ਅੱਜ ਆਪਾਂ ਨੂੰ ਫੋਗਲੀ ਲਾਉਣੀ ਪੈ ਗਈ। ਠੀਕ ਹੈ, ਆਹ ਸਿਕਿਉਰਿਟੀ ਗਾਰਡ ਹੈ, ਜੱਟ ਸਿਕਿਉਰਿਟੀ ਕਰਦਾ ਇਹ।
ਹੈਂ। ਤੇ ਕਿਵੇਂ ਅੱਜ ਕੰਮ ਕਿੰਨਾ ਗਾ ਫਿਰ ਤੇਰੇ ਹਿਸਾਬ ਚ?
ਭਾਈ ਅੱਜ ਕੰਮ ਬਹੁਤ, ਅੱਜ ਚੱਪ ਕੱਢ ਜਿੱਥੇ ਬਈ ਕੰਮ ਬਹੁਤ ਆ ਬਈ।
ਬਹੁਤ ਜ਼ਿਆਦਾ ਕੰਮ ਨਾ, ਕੰਮ ਬਹੁਤ ਹੈ। ਗੱਡੀਆਂ ਗੱਡੀਆਂ ਹੀ ਭਰੇ ਭਰ ਭਰ ਕੇ ਜਾਂਦੀਆਂ, ਭਰ ਭਰ ਕੇ ਆਉਂਦੀਆਂ। ਇੱਧਰ ਮੁਕਾਬਲਾ ਹੋਇਆਗਾ ਮੋਗੇ ਤੇ ਅੰਮ੍ਰਿਤਸਰ ਦੇ ਵਿੱਚ, ਕਿਹੜਾ ਪਹਿਲਾਂ ਕੰਟੇਨਰ ਕੋਰੇ ਕਰਦਾ ਦੇਖਦੇ ਆ। ਓਕੇ ਬਾਕੀ ਜੁੜਦੇ ਰਹੋ ਵੀਡੀਓ ਨਾਲ। ਤੇ ਫਰੂਟ ਫਰਾਟ ਆਪਣੇ ਕੋਲੇ ਪਹੁੰਚ ਗਿਆ।
ਤੇ ਭਾਈ ਆ ਆਪਣਾ ਮਿੱਤਰ ਸੀਗੇ ਵਾਲਾ। ਓਕੇ ਆ ਆਲਾ ਭਾਈ
Hai. Sudah baik.
ਯਾ kerja okey kerja
Very good. Banyak okey punya.
ਆਇਆ ਓਕੇ। Lagi Ampang sudah bagi.
Sorry.
Ampang sudah bagi.
Abang sudah bagi.
Sudah bagi ya.
Ya.
Gaji sekali.
Sudah, semua pun sudah siap.
Berapa?
Bonus, gaji, ampau semua pun sudah.
Berapa?
Eh, mana boleh cakap berapa?
Saya tahu lima ribu lebih ya.
<laughs> Eh, tak ada.
Ah, mesti ada mah.
Tak ada lima ribu lebih.
Lebih kurang berapa?
Kurang sikit.
Eh, lima ribu mesti ada. You banyak kerja mah, saya tahu mah. You punya boss okey juga mah. You pun ada kerja banyak okey mah.
Biasa mah tu. You sudah dapat?
Yalah. Belum, belum, belum.
Nanti you dapat lah. Lagi berapa hari saja. Okay.
Okey, okey, okey.
Thank you very much.
ਠੀਕ ਆ ਬਾਈ ਮਾਹੌਲ ਤੇ ਕੰਮ ਇੱਧਰ ਚੱਲੀ ਜਾਂਦਾ ਤੇ ਚਾਈਨੀ ਨਿਊ ਦੇ ਰੰਗ ਭਾਈ ਦਿਸਣ ਲੱਗ ਗਏ। ਲੋਟ ਆ ਮਾਹੌਲ ਭਾਈ ਤੇ ਖਿੱਲਰਾ ਖਲਾਰੀ ਪੂਰੀ ਹੈ। ਬਾਹਰਲਾ ਮਾਹੌਲ ਵੀ ਦਿਖਾਉਣਾ ਤੁਹਾਨੂੰ। ਤੇ ਇੱਧਰ ਆਪਣੇ ਰਿੰਕੂ ਮਿੱਤਰ ਹੋਰੀ। ਕਿੰਨਾ ਕੰਮ ਸੀ ਰਿੰਕੂ ਅੱਜ ਫਿਰ?
ਕੰਮ ਬਾਬਾ ਬਾਈ।
ਹਾਂ ਗਿੰਦੇ
ਬਹੁਤ ਕੰਮ ਸੀ ਬਈ ਅੱਜ, ਮਸਾਂ ਵਿਹਲੇ ਹੋਏ ਆ।
ਹੈ ਕਿੰਨਾ ਕੰਮ ਸੀ ਅੱਜ?
ਬਹੁਤ ਆਹ ਦੇਖ ਲਾ ਬਈ, ਸਾਰੀਆਂ ਬੀਸੀਆਂ ਹੁਣ ਭਰੀਆਂ, ਸਾਰੀਆਂ ਖਾਲੀ ਹੋਈਆਂ।
ਅੱਛਾ, ਉਹ ਦਿਨੇ ਕਿੰਨਾ ਕੰਮ ਸੀ?
ਦਿਨੇ ਵੀ ਬਹੁਤ ਸੀ।
ਠੀਕ ਹੈ, ਚੱਲ ਪਿਆ ਕੰਮ ਚੀਨੇ ਰਾਏ ਵਾਲਾ।
ਹਾਂ, ਤੇ ਮੇਰਾ ਵਾਲਾ ਕੰਮ ਚੱਲ ਪਿਆ।
ਚੱਲ ਆਹੀ ਚਾਰ ਪੰਜ ਦਿਨ ਹੀ ਹੈ।
ਮੈਂ ਤਾਂ
ਆ ਗਿਆ ਆ ਗਿਆ ਬੌਸ ਆ ਗਿਆ। ਤੇ ਇੱਧਰ ਆਪਣਾ ਲੱਭੂ ਮਿੱਤਰ ਭਾਈ
ਆ ਜਾ ਆ ਜਾ ਮਿੱਤਰ, ਆ ਜਾ ਆ ਜਾ, ਦਰਵਾਜ਼ੇ ਖੁੱਲੇ ਤੇਰੇ ਵਾਸਤੇ, ਆ ਜਾ।
ਆਪ ਹੀ ਦੱਸ ਲਾਏ ਲੱਭੂ। ਹਾਂ।
ਤੁਹਾਨੂੰ ਕਿਹਾ ਸੀ ਆਪਣਾ ਅੱਜ ਕੰਮ ਬਹੁਤ ਜ਼ਿਆਦਾ ਹੋ ਗਿਆ ਤੇ ਆਪਣੇ ਕੰਮ ਤੇ ਆ ਗਿਆ ਮੀਂਹ, ਤੇ ਆਪਣਾ ਕੰਮ ਨਹੀਂ ਸੀ ਨਿਬੜਿਆ ਅੱਜ। ਸਮਾਨ ਪਿਆ ਬਾਹਰ ਆਪਣਾ ਸਾਰਾ, ਗਾਜਰਾਂ ਚਿੱਲੀ ਸਾਰੀ ਬਾਹਰ ਪਈ ਆ ਤੇ ਭਿੱਜੀ ਜਾਂਦੀ ਆ। ਮੁੰਡੇ ਸ਼ਰਟਾਂ ਲਾਤੀਆਂ ਮੁੰਡਿਆਂ ਨੇ, ਠੀਕ ਹੈ। ਤੇ ਸਮਾਨ ਅੰਦਰ ਨਹੀਂ ਵੜਦਾ, ਅੰਦਰ ਥਾਂ ਰੱਖਣ ਜੋਗਾ ਥਾਂ ਸਾਡੇ ਕੋਲ ਹੈ ਨਹੀਂ, ਅੰਦਰੋਂ ਥਾਂ ਐਸ ਬਾਕਸ ਸਾਰਾ ਭਰਿਆ ਪਿਆ, ਤਾਂ ਕਰਕੇ ਸਮਾਨ ਬਾਹਰ ਪਿਆ ਸੀ, ਅੰਦਰ ਸੈਟਿੰਗ ਕਰੀ। ਉੱਧਰੋਂ ਉੱਤੋਂ ਆ ਗਿਆ ਰੱਬ, ਤੇ ਰੱਬ ਨੇ ਤੁਹਾਨੂੰ ਪਤਾ ਰੱਬ ਦੇ ਕੋਈ ਨਹੀਂ ਟਾਲ ਸਕਦਾ।
ਤੇ ਆਹ ਪਿਆ ਸਾਡਾ ਸਮਾਨ ਭਿੱਜੀ ਜਾਂਦਾ, ਅੱਜ ਨੁਕਸਾਨ ਹੋਣਾ। ਮੈਂ ਇਹਨਾਂ ਨੂੰ ਕਿਹਾ ਛੇਤੀ ਛੇਤੀ ਚੱਕੋ ਤੇ ਮੁੰਡੇ ਫੋਰ ਕਲਿੱਪਾਂ ਲੈ ਕੇ ਸਮਾਨ ਸੈੱਟ ਤੇ ਰੱਖ ਲਿਆ। ਸਾਡੇ ਕੋਲ ਥਾਂ ਦੀ ਕਮੀ ਆ, ਇਸ ਕਰਕੇ ਸਾਨੂੰ ਮਾੜਾ ਐਡਜਸਟ ਕਰਨਾ ਪੈਂਦਾ, ਸ਼ਾਮ ਨੂੰ ਸਾਰਾ ਕੁਝ ਦੇਖਣਾ ਪੈਂਦਾ। ਹੁਣ ਮੀਂਹ ਆ ਗਿਆ, ਮੈਂ ਵੀ ਭਿੱਜ ਗਿਆ ਮੀਂਹ ਦੇ ਵਿੱਚ ਤੇ ਲਵਪ੍ਰੀਤ ਵੀ ਇੱਧਰ ਭਿੱਜ ਗਿਆ ਤੇ ਫੋਕਲੀ ਵਾਲੇ ਮੁੰਡੇ ਭਿੱਜ ਗਏ ਸਾਰੇ। ਔਖਾ ਬਾਈ, ਐਵੇਂ ਐਂ ਡਾਲਰ ਬਣਦੇ ਆ, ਸਾਡੇ ਕੋਲ ਤਾਂ ਰਿੰਗਟ ਬਣਦੇ ਐਵੇਂ। ਆਹ ਦੇਖੋ ਮੁੰਡੇ ਲੱਗੇ ਪਏ ਨੇ ਮੀਂਹ ਦੇ ਵਿੱਚ, ਸੌਖਿਆਂ ਨਹੀਂ ਵਿਦੇਸ਼ਾਂ ਦੀਆਂ ਕਮਾਈਆਂ। ਮੀਂਹ ਵੀ ਰੱਬ ਵੀ ਦੇਖ ਕਿਵੇਂ। ਮੈਂ ਗਿਆ ਜਿੰਮ ਲਾਉਣ ਚਲਾ ਗਿਆ ਸੀਗਾ ਤੇ ਮੀਂਹ ਆ ਗਿਆ ਫੁੱਲ, ਠੀਕ ਹੈ। ਮੀਂਹ ਦੇ ਵਿੱਚ ਹੁਣ ਕੰਮ ਮੁੰਡੇ ਅੰਦਰ ਸਮਾਨ ਵਾੜੀ ਜਾਂਦੇ ਨੇ ਤੇ ਉਧਰੋਂ ਕਸਟਮਰ ਵੀ ਆ ਜਾਂਦੇ ਆ, ਮੀਂਹ ਫੁੱਲ ਪਈ ਜਾਂਦਾ। ਮੈਂ ਗਿਆ ਭਿੱਜ, ਕੋਈ ਚੱਕਰ ਨਹੀਂ, ਚੱਲ ਬਾਡੀ ਸਹਿਣ ਕਰੋ ਮੀਂਹ, ਇੱਥੋਂ ਦਾ ਮੀਂਹ ਸਹੀ ਹੈਗਾ, ਕੋਈ ਚੱਕਰ ਨਹੀਂ। ਤੇ ਮੀਂਹ ਫੁੱਲ ਜ਼ੋਰਾਂ ਤੇ ਤੇ ਸਮਾਨ ਆਪਣਾ ਜਾਈ ਜਾਂਦਾ ਭਿੱਜ ਤੇ ਨੁਕਸਾਨ ਹੋ ਗਿਆ ਥੋੜਾ ਜਿਹਾ। ਚੱਲ ਵੀ ਛੇਤੀ ਛੇਤੀ ਆਪਾਂ ਸਮਾਨ ਅੰਦਰ ਵਾੜੀ ਜਾਂਦੇ, ਆਪਣੇ ਕੋਲ ਥਾਂ ਨਹੀਂ ਹੈਗੀ, ਸਾਰਾ ਭਰਿਆ ਪਿਆ। ਦੇਖੋ ਇਧਰ ਲਵਲੀ ਦੀ ਸੈਟਿੰਗ ਕਰਨ ਲੱਗਿਆ ਪਿਆ, ਉਹ ਤੁਹਾਨੂੰ ਐਸ ਬਾਕਸ ਦਿਖਾ ਦਿੰਦਾ। ਐਸ ਬਾਕਸ ਦੇ ਵਿੱਚ ਵੀ ਆਪਣਾ ਐਸ ਬਾਕਸ ਭਰਿਆ ਪਿਆ, ਮੁੰਡਾ ਠੀਕ ਕਰੀ ਜਾਂਦਾ ਸਮਾਨ ਵਾੜਨਾ। ਆਪਣੇ ਕੋਲ ਇੱਕ ਐਸ ਬਾਕਸ ਹੈ, ਆਹ ਦੇਖੋ ਜੀ ਭਰਿਆ ਪਿਆ ਅੰਦਰੋਂ। ਉਧਰੋਂ ਮੀਂਹ ਵੀ ਆ ਚੁੱਕਿਆ ਮੁੰਡਿਓ ਤੇ ਆਪਾਂ ਥਾਂ ਵਿਹਲਾ ਕਰੀ ਜਾਂਦੇ ਮੁੰਡੇ। ਆਹ ਦੇਖੋ ਸਮਾਨ ਦਾ ਹੀ ਭਰਿਆ ਪਿਆ ਇਸ ਬਾਕਸ, ਕਿਉਂਕਿ ਇੱਕ ਦੋ ਦਿਨਾਂ ਵਿੱਚ ਸਮਾਨ ਬਹੁਤ ਜ਼ਿਆਦਾ ਵਿਕ ਜਾਣਾ, ਤਾਂ ਕਰਕੇ ਬਾਕਸ ਸਮਾਨ ਸਟੋਰ ਕਰ ਰਿਹਾ। ਤੇ ਮੀਂਹ ਬਹੁਤ ਜ਼ਿਆਦਾ ਬਾਹਰ, ਠੀਕ ਹੈ। ਇੱਧਰ ਠੰਡ ਲੱਗੀ, ਮੈਂ ਅੰਦਰ ਨਹੀਂ ਵੜਨਾ, ਭਿੱਜਿਆ ਹੋਇਆ ਤੇ ਬਾਅਦ ਚ ਬਿਮਾਰ ਹੋ ਜਾਣਾ। ਇੱਧਰ ਗੰਜਾ, ਇਹਨੇ ਸਿਰ ਗੰਜਾ ਕਢਾਇਆ ਮੁੰਡੇ ਨੇ, ਦੇਖੋ ਇਹ ਮੀਂਹ ਦੇ ਵਿੱਚ ਸਿੱਧੇ ਸਿੱਟੇ ਪੈਂਦੇ ਆ।
ਤੇ ਬਈ ਅੱਜ ਮੀਂਹ ਆ ਗਿਆ, ਕੰਮ ਹਜੇ ਆਪਣਾ ਨਿਬੜਿਆ ਨਹੀਂ, ਸਮਾਨ ਵਿਚਾਲੇ ਹੀ ਪਿਆ ਸੀ ਤੇ ਮੀਂਹ ਨੇ ਆ ਕੇ ਹੋਰ ਖਿਲਾਰ ਪਾਤੀ। ਪਹਿਲਾਂ ਹੀ ਕੰਮ ਥੋੜ੍ਹਾ ਜਿਹਾ ਲੇਟ ਹੋ ਰਿਹਾ ਅੱਜ, ਕਿਉਂਕਿ ਅੱਜ ਕੰਮ ਜ਼ਿਆਦਾ ਸੀ ਇਹਨਾਂ ਦਾ, ਚਾਈਨੀਜ਼ ਨਿਊ ਇਅਰ ਵਾਲਾ ਹਫ਼ਤਾ ਚੱਲੀ ਜਾਂਦਾ ਤੇ ਅੱਜ ਤੋਂ ਇਹਨਾਂ ਭਾਈ ਕੰਮ ਸ਼ੁਰੂਆਤ ਹੋ ਗਈ, ਕੰਮ ਦੀ ਜ਼ਿਆਦਾ ਸ਼ੁਰੂਆਤ ਜ਼ਿਆਦਾ ਕੰਮ ਦੀ ਸ਼ੁਰੂਆਤ ਹੋ ਗਈ। ਤੇ ਸਮਾਨ ਆਪਣਾ ਹਜੇ ਖਿਲ ਰਿਹਾ ਉਵੇਂ ਜਿੱਕਰ ਹੀ ਪਿਆ ਸੀ ਤੇ ਮੀਂਹ ਨੇ ਆ ਕੇ ਹੋਰ ਕੰਮ ਖਿਲਾਰਤਾ। ਤੇ ਇੱਧਰ ਆਹ ਕਸਟਮਰ ਆ ਰਿਹਾ ਭਾਈ ਆਪਦਾ ਸਮਾਨ ਲੈਣ ਤੇ ਇਹਨੂੰ ਆਖਦਾ ਵੀ ਆਪਦੀ ਭਾਈ ਗੱਡੀ ਬੈਕ ਲਾ ਕੇ ਤੇ ਉੱਥੇ ਸ਼ੈੱਡਾਂ ਹੇਠਾਂ ਆਪਦਾ ਸਮਾਨ ਲੈ ਜਾ। ਬਾਕੀ ਆ ਭਾਈ ਵੱਡੀ ਲੋਰੀ ਦਾ ਸਮਾਨ ਮੀਂਹ ਪੈਂਦੇ ਉੱਚੀ ਚਾੜਨਾ ਪਿਆ ਫਿਰ। ਮੀਂਹ ਦਾ ਕੀ ਪਤਾ ਕਿੰਨਾ ਕੁ ਚਿਰ ਨਾ ਹਟੇ, ਤਾਂ ਕਰਕੇ ਭਾਈ ਕਾਲਜੀ ਨਾਲ ਸਮਾਨ ਚਾੜ ਦਈਏ ਤੇ ਮਾੜਾ ਮੋਟਾ ਗਿੱਲਾ ਤਾਂ ਜ਼ਰੂਰ ਹੁੰਦਾ, ਭਿੱਜ ਜਾਂਦਾ ਗੋਤੇ, ਬਾਕੀ ਕੋਈ ਚੱਕਰ ਨਹੀਂ। ਹਾਂਜੀ, ਇੱਦਾਂ ਦੀ ਗੱਲਬਾਤ ਆ ਭਾਈ। ਤੇ ਮੀਂਹ ਲਗਾਤਾਰ ਜਾਰੀ। ਤੇ ਆਹ ਚਿੱਟੇ ਜਿਹੇ ਗੋਤਿਆਂ ਨੂੰ ਭਾਈ ਕੁਛ ਨਹੀਂ ਹੁੰਦਾ, ਜਿਹੜੇ ਚਿੱਟੇ ਜਿਹੇ ਬਾਕਸ ਹੁੰਦੇ ਆ ਇਹ ਤਾਂ ਥਰਮਾਕੋਲ ਜੀ ਦੇ ਹੁੰਦੇ, ਥਰਮਾਕੋਲ ਜੀ ਦੇ, ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹ ਭਿੱਜਦੇ ਨਹੀਂ, ਇਹਨਾਂ ਦੇ ਵਿੱਚ ਨਹੀਂ ਪਾਣੀ ਜਾਂਦਾ।
ਤੇ ਬਾਕੀ ਦੂਜੇ ਗੋਤਿਆਂ ਦਾ ਭਾਈ, ਜਿਹੜੇ ਦੂਜੇ ਬਾਕਸ ਹੁੰਦੇ ਆ ਆਪਣੇ ਗੱਤੇ ਦੇ ਹੋ ਗਏ ਜਾਂ ਰਬੜ ਦੇ ਹੋ ਗਏ, ਉਹਨਾਂ 'ਚ ਮੋਰੀਆਂ ਹੁੰਦੀਆਂ ਨੇ ਤੇ ਉਹਨਾਂ 'ਚ ਪਾਣੀ ਵੜਨ ਦਾ ਡਰ ਰਹਿੰਦਾ ਤੇ ਪਾਣੀ ਨਾਲ ਭਾਈ ਚੀਜ਼ ਲੱਗ ਕੇ ਤੇ ਖਰਾਬ ਹੋ ਜਾਂਦੀ ਆ। ਤੇ ਨਾ ਜੇ ਗੱਤੇ ਦੇ ਗੋਤੇ ਆ ਤਾਂ ਫਿਰ ਭਾਈ ਪਿਚਕ ਜਿਹੇ ਜਾਂਦੇ ਆ ਉਹ, ਐਦਾਂ ਦੀ ਗੱਲਬਾਤ। ਤੇ ਬਾਕੀ ਭਾਈ ਮੀਂਹ ਪੈਂਦੇ 'ਚ ਵੀ ਗੱਭਰੂ ਆਪਣੇ ਲੱਗੇ ਪਏ ਨੇ ਕੰਮ ਕਰਨ। ਤੇ ਅੰਦਰ ਦੇਖਦੇ ਹਾਂ ਆਪਾਂ ਭਾਈ ਕਿੰਨਾ ਕੰਮ ਰਹਿ ਗਿਆ, ਕੀ ਹਿਸਾਬ ਕਿਤਾਬ ਆ, ਤੇ ਆ ਜਿਹੜਾ ਸਮਾਨ ਰਹਿੰਦਾ ਗਾ ਅੰਦਰ ਵੜਦਾ ਹੋ ਜਾਊਗਾ। ਤੇ ਹਜੇ ਭਾਈ ਸੈਟਿੰਗ ਚੱਲੀ ਜਾਂਦੀ ਹੈ ਗੱਭਰੂਆਂ ਦੀ, ਸਮਾਨ ਬਹੁਤ ਆ ਰਿਹਾ ਉਧਰੋਂ ਤੇ ਐਡਜਸਟ ਕਰਨਾ, ਖਾਲੀ ਵੀ ਬਹੁਤ ਹੋਇਆ ਤੇ ਐਡਜਸਟ ਵੀ ਕਰਨਾ, ਐਦਾਂ ਦੀ ਗੱਲਬਾਤ ਆ। ਤੇ ਕਣੀ ਵਾਲਾ ਮਾਹੌਲ ਭਾਈ ਉਵੇਂ ਜ਼ਿਕਰ ਜਾਰੀ ਆ। ਤੇ ਸਮਾਂ ਇਸ ਵੇਲੇ ਹੋ ਚੁੱਕਿਆ ਭਾਈ ਇੱਕ ਵਜੇ ਦਾ ਤੇ ਕੰਮ ਧੰਦਾ ਨਿਬੇੜ ਕੇ ਆਪਾਂ ਆ ਗਏ ਸੀ ਘਰੇ। ਤੇ ਭੂਰ ਜਿਹੀ ਡਿੱਗੀ ਜਾਂਦੀ ਹਜੇ ਵੀ। ਮੀਂਹ ਨੇ ਗਾ ਭਾਈ ਕੰਮ ਦਾ ਖਲਾਰਾ ਬਹੁਤ ਪਾਇਆ। ਤੇ ਬਾਕੀ ਹੁਣ ਆਹ ਹਫ਼ਤਾ ਕੰਮ ਆਪਣੇ ਕੋਲ ਜ਼ਿਆਦਾ ਹੀ ਰਹੂਗਾ। ਤੇ ਬਾਕੀ ਸਾਂਝਾ ਕੀਤਾ ਆਪਾਂ ਅੱਜ, ਸਾਰੀ ਗੱਲਬਾਤ ਸਾਂਝੀ ਕੀਤੀ ਤੁਹਾਡੇ ਨਾਲ। ਤੇ ਮਿਲਦੇ ਹਾਂ ਕੱਲ੍ਹ ਨੂੰ ਅਗਲੇ ਬਲੌਗ 'ਚ। ਤੇ ਸਭ ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਲਾਜ਼ਮੀ ਕਰਨਾ। ਧੰਨਵਾਦ ਜੀ।